ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵਿਚਾਰ ਲਵਾਂਗੇ ਬੀਬੀ ਸਤਨਾਮ ਕੌਰ ਦੀ। ਮਹਾਂਪੁਰਸ਼ਾਂ ਤੋਂ ਸੁਣਿਆ ਕਿ ਮਹਾਂਪੁਰਸ਼ ਦੱਸ ਰਹੇ ਸਨ ਕਿ ਬੀਬੀ ਸਤਨਾਮ ਕੌਰ ਜੀ ਲੁਧਿਆਣੇ ਦੇ ਰਹਿਣ ਵਾਲੇ ਹਨ। ਇਹ ਮਹਾਂਪੁਰਸ਼ਾਂ ਨੂੰ ਦਿੱਲੀ ਵਿੱਚ ਮਿਲੇ। ਜਦ ਵਿਚਾਰ ਹੋਈ ਤਾਂ ਬੀਬੀ ਸਤਨਾਮ ਕੌਰ ਜੀ ਦੱਸਣ ਲੱਗੇ ਕਿ ਮੈਂ ਅਚਾਨਕ ਹੀ ਬਿਮਾਰ ਹੋ ਗਈ ਅਤੇ ਜੋ ਮੇਰੇ ਸਵਾਸ ਸਨ ਉਹ ਨਿਕਲ ਚੁੱਕੇ ਸਨ ਅਤੇ ਮੇਰੇ ਸਰੀਰ ਨੂੰ ਲੈ ਕੇ ਜਮਦੂਤ ਜਦ ਜਾ ਰਹੇ ਸਨ ਤਾਂ ਕੁਝ ਜਦ ਸਮਾਂ ਨਿਕੜਿਆ ਅਤੇ ਮੈਨੂੰ ਕਹਿਣ ਲੱਗੇ ਕਿ ਬੀਬੀ, ਤੂੰ ਇਹ ਨਦੀ ਪਾਰ ਕਰਨੀ ਹੈ। ਜਦ ਸਤਨਾਮ ਕੌਰ ਜੀ ਕਹਿਣ ਲੱਗੇ ਕਿ ਜਦ ਮੈਂ ਉਸ ਨਦੀ ਵੱਲ ਵੇਖਿਆ ਤਾਂ ਉਹ ਨਦੀ ਖੂਨ ਅਤੇ ਪੀਕ ਦੀ ਭਰੀ ਹੋਈ ਸੀ, ਜਿਸ ਵਿੱਚੋਂ ਬਹੁਤ ਹੀ ਬਦਬੂ ਆ ਰਹੀ ਸੀ। ਉਹਨਾਂ ਨੇ ਕਿਹਾ ਕਿ ਤੂੰ ਇਸ ਨੂੰ ਤੈਰ ਕੇ ਪਾਰ ਕਰਨਾ ਹੈ। ਕਹਿਣ ਲੱਗੇ ਕਿ ਮੈਂ ਇੰਨਾ ਸੋਚ ਹੀ ਰਹੀ ਸੀ ਕਿ ਕੋਈ ਚਿੱਟੇ ਵਸਤਰ ਪਾ ਕੇ ਮੇਰੇ ਕੋਲ ਕੋਈ ਆ ਗਿਆ ਅਤੇ ਮੈਨੂੰ ਆਪਣੀ ਪਿੱਠ ਦੇ ਉੱਪਰ ਸਵਾਰ ਕਰਕੇ ਮੈਨੂੰ ਉਹ ਨਦੀ ਪਾਰ ਕਰਾ ਦਿੱਤੀ। ਜਦੋਂ ਮੈਨੂੰ ਨਦੀ ਪਾਰ ਕਰਾ ਰਹੇ ਸਨ ਤਾਂ ਮੈਂ ਪੁੱਛਿਆ ਕਿ ਤੁਸੀਂ ਕੌਣ ਹੋ, ਤੁਹਾਡਾ ਬਹੁਤ ਧੰਨਵਾਦ ਹੈ। ਤਾਂ ਉਹ ਕਹਿਣ ਲੱਗੇ ਕਿ ਮੇਰਾ ਧੰਨਵਾਦ ਨਾ ਕਰੋ, ਮੈਂ ਤੁਹਾਡਾ ਕੋਈ ਧੰਨਵਾਦ ਲੈਣ ਜੋਗੀ ਨਹੀਂ ਹਾਂ। ਮੈਂ ਤਾਂ ਤੁਹਾਡਾ ਇੱਕ ਜੋ ਕੀਤਾ ਤੁਸੀਂ ਇੱਕ ਪੁੰਨ ਸੀ, ਮੈਂ ਉਹ ਹਾਂ। ਜੋ ਤੁਸੀਂ ਪੰਦਰਾਂ ਮਿੰਟ ਸਤਸੰਗ ਕੀਤਾ ਸੀ, ਮੈਂ ਉਸ ਦਾ ਫਲ ਹਾਂ ਜੋ ਤੁਹਾਨੂੰ ਇਹ ਮਿਲ ਰਿਹਾ ਹੈ। ਤਾਂ ਉਸਨੇ ਮੈਨੂੰ ਨਦੀ ਪਾਰ ਕਰਾ ਦਿੱਤੀ। ਜਦ ਮੈਂ ਧਰਮਰਾਜ ਕੋਲ ਪਹੁੰਚੀ ਤਾਂ ਧਰਮਰਾਜ ਨੇ ਵੇਖਿਆ ਕਿ ਇਹ ਬੀਬੀ ਤੁਸੀਂ ਗਲਤ ਲੈ ਕੇ ਆ ਗਏ ਹੋ, ਸਤਨਾਮ ਕੌਰ ਦੂਸਰੇ ਮੁਹੱਲੇ ਦੀ ਲੈ ਕੇ ਆਉਣੀ ਸੀ, ਤੁਸੀਂ ਇਹ ਦੂਜੀ ਲੈ ਕੇ ਆ ਗਏ ਹੋ। ਜਦ ਕਹਿੰਦੀ ਕਿ ਮੈਂ ਇਹ ਗੱਲ ਸੁਣੀ ਤਾਂ ਮੈਂ ਹੈਰਾਨ ਹੋ ਗਈ। ਤਾਂ ਮੈਨੂੰ ਕਹਿਣ ਲੱਗੇ ਕਿ ਇਸ ਨੂੰ ਛੱਡ ਕੇ ਆਵੋ ਅਤੇ ਦੂਸਰੀ ਸਤਨਾਮ ਕੌਰ ਨੂੰ ਲੈ ਕੇ ਆਵੋ, ਉਸ ਦੀ ਉਮਰ ਪੂਰੀ ਹੋ ਚੁੱਕੀ ਹੈ। ਕਹਿਣ ਲੱਗੀ ਕਿ ਮੈਂ ਮੇਰੇ ਘਰ ਵਿੱਚ ਸਾਰੇ ਵਿਰਲਾਪ ਕਰ ਰਹੇ ਸਨ ਅਤੇ ਮੈਨੂੰ ਸ਼ਮਸ਼ਾਨ ਭੂਮ ਲੈ ਜਾਣ ਦੀ ਵੀ ਤਿਆਰੀ ਕਰ ਰਹੇ ਸਨ। ਅਤੇ ਜਦੋਂ ਕੁਝ ਸਮਾਂ ਹੋਇਆ ਤਾਂ ਮੈਂ ਉੱਠ ਕੇ ਇੱਕਦਮ ਬੈਠ ਗਈ। ਮੈਨੂੰ ਇੰਝ ਲੱਗਾ ਕਿ ਮੈਂ ਸੁਪਨਾ ਵੇਖ ਰਹੀ ਹਾਂ। ਜਦ ਮੈਨੂੰ ਇਹ ਗੱਲ ਯਾਦ ਰਹੀ ਕਿ ਉਹਨਾਂ ਨੇ ਕਿਹਾ ਸੀ ਕਿ ਦੂਸਰੀ ਸਤਨਾਮ ਕੌਰ ਨੂੰ ਲੈ ਕੇ ਆਉਣਾ ਹੈ, ਉਸ ਦੀ ਉਮਰ ਪੂਰੀ ਹੋ ਚੁੱਕੀ ਹੈ। ਅਤੇ ਕੁਝ ਸਮੇਂ ਬਾਅਦ ਉੱਥੇ ਸਾਡੇ ਪੜੋਸ ਵਿੱਚ ਹੀ ਇੱਕ ਸਤਨਾਮ ਕੌਰ ਉਹ ਰਹਿੰਦੀ ਸੀ।
ਉੱਥੇ ਵਿਰਲਾਪ ਕਰਨ ਦੀ ਆਵਾਜ਼ ਆਈ ਤਾਂ ਅਸੀਂ ਕਿਹਾ ਕਿ ਬੰਦਾ ਭੇਜ ਕੇ ਪਤਾ ਕਰੋ ਕਿ ਕੀ ਗੱਲ ਹੈ। ਜਦ ਉਹਨਾਂ ਨੇ ਪਤਾ ਕੀਤਾ ਤਾਂ ਉਹ ਕਹਿਣ ਲੱਗੇ ਕਿ ਜੋ ਤੁਹਾਡੇ ਨਾਮ ਦੀ ਜੋ ਦੂਸਰੀ ਸਤਨਾਮ ਕੌਰ ਸੀ, ਉਹ ਅਕਾਲ ਚਲਾਣਾ ਕਰ ਗਈ ਹੈ। ਜਦ ਮੈਨੂੰ ਇਸ ਗੱਲ ਦਾ ਪਤਾ ਲੱਗਾ ਅਤੇ ਮੈਂ ਮਹਿਸੂਸ ਕੀਤਾ, ਮੈਂ ਪੁੰਨਦਾਨ ਬਹੁਤ ਕਰਦੀ ਸਾਂ ਅਤੇ ਆਪਣੇ ਘਰ ਦੇ ਅੱਗੇ ਬੈਠੇ ਭਿਖਾਰੀਆਂ ਨੂੰ ਵੀ ਭੋਜਨ ਛਕਾਉਂਦੀ ਸਾਂ, ਪਰ ਮੈਂ ਕਦੇ ਸਤਸੰਗ ਨਹੀਂ ਸੀ ਕੀਤਾ। ਮੈਂ ਗੁਰੂ ਦੀ ਸਤਸੰਗ ਕਦੇ ਨਹੀਂ ਸੀ ਕੀਤੀ। ਮੇਰੀ ਸਹੇਲੀ ਮੈਨੂੰ ਇੱਕ ਦਿਨ ਕਹਿਣ ਲੱਗੀ ਕਿ ਮੇਰੇ ਨਾਲ ਚੱਲ ਅਤੇ ਸਤਸੰਗ ਕਰਕੇ ਫਿਰ ਆਵਾਂਗੇ, ਅਤੇ ਮੈਂ ਉਸਦੇ ਜ਼ੋਰਦਾਰ ਕਹਿਣ 'ਤੇ ਉਹਦੇ ਨਾਲ ਚਲੀ ਗਈ ਅਤੇ ਮੈਂ ਉੱਥੇ ਪੰਦਰਾਂ ਕੁ ਮਿੰਟ ਹੀ ਬੈਠੀ ਸਤਸੰਗ ਕੀਤੀ। ਤਾਂ ਉਸ ਪੰਦਰਾਂ ਮਿੰਟ ਦੇ ਸਤਸੰਗ ਦਾ ਮੈਨੂੰ ਸਾਧ ਸੰਗਤ ਜੀ ਇੰਨਾ ਵੱਡਾ ਫਲ ਮਿਲਿਆ ਕਿ ਉਹ ਜੋ ਖੂਨ ਅਤੇ ਪੀਕ ਦੀ ਜੋ ਨਦੀ ਸੀ, ਉਹ ਮੇਰੇ ਪੁੰਨ ਨੇ ਮੈਨੂੰ ਸਤਸੰਗ ਕੀਤੇ ਹੋਏ ਫਲ ਨੇ ਮੈਨੂੰ ਪਾਰ ਕਰਾ ਦਿੱਤੀ। ਅਤੇ ਮੈਂ ਉਸ ਤੋਂ ਬਾਅਦ ਮਨ ਵਿੱਚ ਇਹ ਧਾਰਨ ਰੱਖਿਆ ਕਿ ਜਿੱਥੇ ਵੀ ਸਤਸੰਗ ਹੋਵੇਗੀ ਮੈਂ ਉੱਥੇ ਪਹੁੰਚਾਂਗੀ ਅਤੇ ਆਪਣੇ ਜੀਵਨ ਨੂੰ ਸਫਲਾ ਕਰਾਂਗੀ। ਸਾਧ ਸੰਗਤ ਜੀ, ਇਹ ਕੋਈ ਅਤਕਥਨੀ ਜਾਂ ਮਨ ਘੜਤ ਨਹੀਂ ਹੈ। ਇਹ ਬੀਬੀ ਅਜੇ ਵੀ ਜੀਵਿਤ ਹੈ ਅਤੇ ਲੁਧਿਆਣਾ ਸ਼ਹਿਰ ਦੇ ਰਹਿਣ ਵਾਲੇ ਹਨ, ਜੋ ਮਹਾਂਪੁਰਸ਼ਾਂ ਨੂੰ ਦਿੱਲੀ ਮਿਲੇ, ਉੱਥੇ ਵਿਚਾਰ ਹੋਈ ਤਾਂ ਉਹਨਾਂ ਨੇ ਦੱਸਿਆ। ਉਹਨਾਂ ਨੇ ਪੁੱਛਿਆ ਕਿ ਤੁਸੀਂ ਲੁਧਿਆਣੇ ਤੋਂ ਦਿੱਲੀ ਸਤਸੰਗ ਕਰਨ ਆਏ ਹੋ? ਕਹਿਣ ਲੱਗੇ ਕਿ ਹਾਂ, ਜਿੱਥੇ ਮੈਨੂੰ ਸਤਸੰਗ ਦਾ ਪਤਾ ਲੱਗਦਾ ਹੈ, ਹੁਣ ਮੈਂ ਸਤਸੰਗ ਨਹੀਂ ਛੱਡਦੀ, ਆਪਣੇ ਸਵਾਸ ਸਫਲਾ ਕਰਨੀ ਚਾਹੁੰਦੀ ਹਾਂ। ਇਹ ਵਿਚਾਰ ਕਰਨ ਦਾ ਆਪ ਜੀ ਨਾਲ ਇਹੋ ਹੀ ਇੱਕ ਜੋ ਮੇਨ ਇਹਦਾ ਮਕਸਦ ਹੈ, ਉਹ ਇਹ ਹੈ ਕਿ ਸਾਧ ਸੰਗਤ ਜੀ, ਵੱਧ ਤੋਂ ਵੱਧ ਜਦੋਂ ਸਮਾਂ ਮਿਲੇ ਸਤਸੰਗ ਕਰਿਆ ਕਰੋ। ਅਸੀਂ ਦੂਰ ਦੁਰਾਡੇ ਨਹੀਂ ਸਤਸੰਗ ਕਰ ਸਕਦੇ, ਗੁਰੂ ਘਰ ਜਾਇਆ ਕਰੋ ਅਤੇ ਹਾਜ਼ਰੀ ਭਰਿਆ ਕਰੋ। ਸਤਸੰਗ ਜਿੰਨਾ ਸਮਾਂ ਹੋ ਸਕੇ ਉਹ ਕਰਿਆ ਕਰੋ। ਇਹੀ ਆਪ ਜੀ ਦੇ ਨਾਲ ਨਿਭਣਾ ਉਸ ਪਰਮੇਸ਼ਵਰ ਦਾ ਨਾਮ। ਵਿਚਾਰ ਕਰਦਿਆਂ ਅਨੇਕਾਂ ਭੁੱਲਾਂ, ਬੁਲਾਓ ਜੀ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।